ਸੰਗਰੂਰ ਦੀ ਅਨਾਜ ਮੰਡੀ ਵਿੱਚ ਝੋਨਾ ਆਉਣਾ ਸ਼ੁਰੂ ਹੋ ਗਿਆ ਹੈ। ਝੋਨੇ ਦੀ ਬਾਸਮਤੀ ਕਿਸਮ ਕਿਸਾਨ ਵੇਚਣ ਲਈ ਲੈ ਕੇ ਆ ਰਹੇ ਹਨ। ਬਾਸਮਤੀ ਦੀ ਪ੍ਰਾਈਵੇਟ ਖਰੀਦ ਵੀ ਸ਼ੁਰੂ ਹੋ ਗਈ ਹੈ। ਆੜ੍ਹਤੀਏ ਅਤੇ ਸੈਲਰ ਵਾਲੇ ਇਸ ਦੀ ਖਰੀਦ ਕਰ ਰਹੇ ਹਨ। ਦੂਜੇ ਪਾਸੇ ਕਿਸਾਨਾਂ 'ਚ ਨਿਰਾਸ਼ਾ ਪਾਈ ਜਾ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇੰਨੀ ਮਿਹਨਤ ਨਾਲ ਪਾਲੀ ਫਸਲ ਦਾ ਸਾਨੂੰ ਪੂਰਾ ਮੁੱਲ ਨਹੀਂ ਮਿਲ ਰਿਹਾ। ਹੋਰ ਕੀ ਕੁਝ ਕਹਿਣਾ ਹੈ ਕਿਸਾਨਾਂ ਦਾ, ਆਓ ਸੁਣਦੇ ਹਾਂ।
Khabar ਸੰਗਰੂਰ ਤੋਂ ਹੈ, ਜਿੱਥੇ ਦੀ ਅਨਾਜ ਮੰਡੀ ਵਿੱਚ ਝੋਨੇ ਦੀ ਬਾਸਮਤੀ ਕਿਸਮ ਦੀ ਅੱਜ ਬੋਲੀ ਲਗਾਈ ਗਈ ਹੈ ਅਤੇ ਖਰੀਦ ਸ਼ੁਰੂ ਹੋਈ ਹੈ। ਪ੍ਰਾਈਵੇਟ ਖਰੀਦਦਾਰ, ਸ਼ੈਲਰ ਮਾਲਕ ਇਸ ਕਿਸਮ ਨੂੰ ਖਰੀਦ ਰਹੇ ਹਨ ਅਤੇ ਕਿਸਾਨ ਫਸਲ ਵੇਚ ਰਹੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਹੁਤ ਘੱਟ ਰੇਟ ਮਿਲ ਰਿਹਾ ਹੈ। ਲਗਭਗ 3000 ਰੁਪਏ ਦੇ ਕਰੀਬ ਉਹਨਾਂ ਨੂੰ ਇਸ ਫਸਲ ਦਾ ਰੇਟ ਮਿਲ ਰਿਹਾ ਹੈ, ਜੋ ਕਿ ਬੇਹੱਦ ਹੀ ਘੱਟ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਨਾਲ ਉਹਨਾਂ ਦਾ ਖਰਚਾ ਵੀ ਨਹੀਂ ਪੂਰਾ ਹੋਣਾ, ਕਿਉਂਕਿ ਜ਼ਮੀਨ ਠੇਕੇ ਤੇ ਲੈ ਕੇ ਅਤੇ ਫਸਲ ਦੀ ਸਾਂਭ ਸੰਭਾਲ ਨੂੰ ਲੈ ਕੇ ਉਹਨਾਂ ਦਾ ਮੋਟਾ ਖਰਚਾ ਹੋ ਜਾਂਦਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਫਸਲ ਦੀ ਕੁਆਲਿਟੀ ਵੀ ਚੰਗੀ ਹੈ ਅਤੇ ਇੱਧਰ ਜ਼ਿਲ੍ਹਾ ਸੰਗਰੂਰ ਵਿੱਚ ਮੌਸਮ ਦੀ ਵੀ ਇੰਨੀ ਮਾਰ ਨਹੀਂ ਦੇਖਣ ਨੂੰ ਮਿਲੀ ਸੀ, ਪਰ ਫਿਰ ਵੀ ਉਹਨਾਂ ਦੀ ਫਸਲ ਦਾ ਰੇਟ ਬਹੁਤ ਘੱਟ ਮਿਲ ਰਿਹਾ ਹੈ, ਜਿਸ ਕਾਰਨ ਉਹ ਬੇਹੱਦ ਨਿਰਾਸ਼ ਹਨ।
ਨਾਮ ਹੈ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈਗਾ?
ਠੀਕਰੀਵਾਲ।
ਕੀ ਫਸਲ ਲੈ ਕੇ ਆਏ ਹੋ? ਕਿੰਨੇ ਏਕੜ ਦੀ ਲੈ ਕੇ ਆਏ ਹੋ?
ਮੈਂ ਬਾਸਮਤੀ ਫਸਲ ਲੈ ਕੇ ਆਇਆ ਜੀ, 1692 ਲੈ ਕੇ ਆਇਆ ਸੀ, ਘੱਟੋ ਘੱਟ 5 ਕਿੱਲਿਆਂ ਦੀ, 6 ਕਿੱਲਿਆਂ ਦੀ। ਤੇ
ਤਾਂ ਹੁਣ ਪ੍ਰਾਈਵੇਟ ਬੋਲੀ ਲੱਗੀ ਹੈ, ਕੀ ਰੇਟ ਚੱਲ ਰਿਹਾ ਹੈਗਾ?
ਹੁਣ ਰੇਟ ਬਸ ਅੱਜ ਲੱਗਿਆ ਜੀ 3000 ਕੋਈ 20 ਰੁਪਏ, ਕੋਈ 2985 ਰੁਪਏ ਲੱਗੀ ਹੈ। ਐ ਰੇਟ।
ਠੀਕ ਹੈ, ਤਾਂ ਲੱਗਦਾ ਕਿ ਜਿਹੜਾ ਮੂੰਹੋਂ ਮੰਗਿਆ ਰੇਟ ਆ ਉਹ ਕਿਸਾਨਾਂ ਨੂੰ ਮਿਲ ਰਿਹਾ ਹੈਗਾ?
ਕੁਛ ਵੀ ਨਹੀਂ ਬਚ ਰਿਹਾ ਜੀ, 5 ਰੁਪਏ ਵੀ ਨਹੀਂ ਬਚ ਰਹੇ। 6 ਮਹੀਨੇ ਦੀ ਜਿਹੜੀ ਮਿਹਨਤ ਆ, ਉਹਦੇ ਵਿੱਚ ਆਊਟਪੁੱਟ ਜ਼ੀਰੋ ਹੋ ਜਾਂਦੀ ਬਿਲਕੁਲ। ਜਿੰਨੇ ਸਾਨੂੰ ਪੈਸੇ ਵੱਟੇ ਜਾਂਦੇ, ਸਾਡੇ 60,000 ਰੁਪਏ ਵੱਟੇ, 57,000, 58,000, ਇਹ ਹਿਸਾਬ ਨਾਲ ਵੱਟ ਤਾਂ ਹੋ ਰਹੀ ਹੈ।
ਠੀਕ ਹੈ।
ਇੰਨੀ ਸਾਡੀ ਲਾਗਤ ਆ, 40,000 ਠੇਕਾ ਪੈ ਗਿਆ ਸਾਨੂੰ, 20,000 ਖਰਚਾ ਪੈ ਗਿਆ।
ਤਾਂ ਹੁਣ ਜਿਹੜੀ ਬੋਲੀ ਆ ਉਹ ਤੁਹਾਡੀ ਅਨੁਸਾਰ ਹੋਈ ਹੈਗੀ ਤੁਹਾਡੀਆਂ?
ਨਾ ਜੀ, ਤਾਂ ਰਲੀ ਮਿਲੀ ਚੱਲਦੀ ਹੈ ਜੀ। ਇੱਕ ਉਹ ਢੇਰੀ ਲੈ ਲੈਂਦਾ, ਇੱਕ ਉਹ ਲੈ ਲੈਂਦਾ, ਕਿਸਾਨ ਦੀ ਮਰਜ਼ੀ ਤੇ ਚੱਲਦੇ। ਇੱਕ ਢੇਰੀ ਉਹ ਲੈ ਲੈਂਦਾ, ਇੱਕ ਉਹ ਲੈ ਲੈਂਦਾ, ਇਕੱਠੇ ਆਉਂਦੇ ਨੇ, ਇਕੱਠੇ ਚਾਹ ਪੀ ਕੇ ਮਤਲਬ ਏਕਾ ਕਰਕੇ ਆਉਂਦੇ ਨੇ। ਕੋਈ ਇੱਥੇ ਬੋਲੀ ਬੋਲੀ ਵਾਲਾ ਕੋਈ ਕੰਮ ਨਹੀਂ ਹੈ। ਜੇ ਅੱਜ 50 ਰੁਪਏ ਵਧਾਤੀ, ਕੱਲ੍ਹ ਨੂੰ 100 ਰੁਪਏ ਡਾਊਨ ਆ। ਜੇ ਮੰਨ ਲਓ 1000 ਬੋਰੀ ਆਈ ਹੈ, 2000 ਬੋਰੀ ਆਈ ਹੈ, 500 ਨੇ ਲੈ ਲਈ, 500 ਨੇ ਲੈ ਲਈ, ਬੋਲੀ ਕੰਪੀਟੀਸ਼ਨ ਦਾ ਤਾਂ ਮਤਲਬ ਹੀ ਨਹੀਂ ਕੋਈ। ਦੂਜੀ ਹੁਣ ਜੀਰੀ ਨਾਲੋਂ ਨਿਕਲਦੀ ਹੈ 50% ਤੇ ਮਤਲਬ ਵੱਟੇ ਕੀ ਜਾਂਦਾ ਸਾਡਾ? ਕੁਛ ਵੀ ਨਹੀਂ। ਦੂਜੀ ਜੀਰੀ 80,000 ਨੂੰ ਠੋਕਰ ਮਾਰਦੀ, 85,000 ਨਿਕਲਦੀ ਹੈ।
ਕਿੰਨਾ ਕੁ ਨੁਕਸਾਨ ਹੋਊਗਾ ਇਸ ਵਾਰ?
ਘੱਟੋ ਘੱਟ ਮਤਲਬ 25 ਤੋਂ 30,000 ਰੁਪਏ ਕਿੱਲੇ ਦਾ ਜੀ। ਦੇਖ ਲਓ।
ਤਾਂ ਲੱਗਦਾ ਜਿੱਥੇ ਮੌਸਮ ਦੀ ਮਾਰ ਹੈ ਕਿਸਾਨ ਦੇ ਉੱਪਰ, ਉੱਥੇ ਹੀ ਜਿਹੜਾ ਮੰਡੀਆਂ 'ਚ ਰੋਲਣਾ ਪੈ ਰਿਹਾ ਹੈਗਾ, ਫਸਲ ਘੱਟ ਰੇਟਾਂ ਤੇ ਵਿਕ ਰਹੀ ਹੈ।
ਨਹੀਂ ਸਰ, ਮੌਸਮ ਦੀ ਮਾਰ ਤਾਂ ਜਿੱਧਰ ਹੈਗੀ ਇਲਾਕੇ 'ਚ ਹੈਗੀ ਹੈਗੀ, ਉੱਧਰ ਤਾਂ ਹੜ੍ਹ ਆ ਗਿਆ। ਜਿਹੜੇ ਆਪਣੇ ਇਲਾਕੇ 'ਚ ਤਾਂ ਮੌਸਮ ਠੀਕ ਆ, ਜੀਰੀ ਵੀ ਖੜੀਆਂ ਨੇ, ਕੋਈ ਕੁਆਲਿਟੀ ਨਹੀਂ ਹੈਗੀ, ਕੁਆਲਿਟੀ ਡਾਊਨ ਆ, ਮਤਲਬ ਬਿਲਕੁਲ ਚਮਕ ਰਹੀ ਹੈ ਜੀਰੀ ਪੂਰੀ, ਪਰ ਚਮਕ ਰਹੀ ਜੀਰੀ ਦਾ ਵੀ ਰੇਟ ਨਹੀਂ ਹੈਗਾ ਅੱਜ। 10 ਦਿਨਾਂ ਨੂੰ ਦੇਖ ਲਓ ਕੀ ਹੋ ਜੂਗਾ ਰੇਟ ਦਾ, ਕਿਉਂਕਿ ਨਾ ਇਹਨੂੰ ਅਸੀਂ ਰੱਖ ਸਕਦੇ ਹਾਂ, ਗਿੱਲਾ ਮਾਲ ਆ, ਤੇ ਇਸੇ ਕਰਕੇ ਮਤਲਬ ਧੱਕਾ ਹੋ ਰਿਹਾ ਕਿਸਾਨ ਨਾਲ ਪੂਰਾ ਅੱਜ ਦੀ ਡੇਟ 'ਤੇ।